ਤਕਰੀਬਨ ਦੋ ਹਜ਼ਾਰ ਉੱਨੀ ਤੋਂ ਮੈਂ ਸਕੂਲ ਦੇ ਵਿੱਚ ਟੀਚਿੰਗ ਕਰ ਰਿਹਾ, S S T English teacher sir. ਜੀ ਸਰ। ਦੋ ਹਜ਼ਾਰ ਤੇਈ ਦੇ ਵਿੱਚ ਜੀ ਮੇਰੇ ਦੁਆਰਾ ਮੈਨੇਜਮੈਂਟ ਦੇ ਭ੍ਰਿਸ਼ਟਾਚਾਰ ਦੇ ਵਿਰੁੱਧ ਕੇਸ ਆ ਜਿਹੜਾ ਉਹ ਦਰਜ ਕੀਤਾ ਗਿਆ ਸੀ, ਜਿਹਦਾ ਮੈਂ ਮੁੱਖ ਪਟੀਸ਼ਨਰ ਸੀ। ਮੇਰੇ ਨਾਲ ਹੋਰ ਸੋਲਾਂ ਅਧਿਆਪਕਾਂ ਨੇ ਜਿਹੜਾ ਇਹ ਕੇਸ ਫਾਈਲ ਕੀਤਾ ਸੀਗਾ ਮਾਨਯੋਗ ਐਜੂਕੇਸ਼ਨ ਟ੍ਰਿਬਿਊਨਲ ਦੇ ਵਿੱਚ। ਸਾਨੂੰ ਉਦੋਂ ਤੋਂ ਹੀ ਜਿਹੜੀ ਇਹ ਮੈਨੇਜਮੈਂਟ ਆ ਉਹ ਟੌਰਚਰ ਕਰ ਰਹੀ ਸੀ, ਸਾਡੇ ਉੱਪਰ ਝੂਠੇ ਇਲਜ਼ਾਮ ਲਗਾ ਰਹੀ ਸੀ ਤੇ ਅ, ਜਿਹਦੇ ਮਤਲਬ ਇਹ ਪਏ ਰਹਿੰਦੇ ਨੇ ਜਾਂ ਹੋਰ ਤਰ੍ਹਾਂ ਦੇ ਕਈ ਸਾਡੇ ਉੱਪਰ ਐਲੀਗੇਸ਼ਨ ਲਗਾਏ ਗਏ। ਸਾਨੂੰ ਜਿਹੜਾ ਕੇਸ ਵਾਪਸ ਲੈਣ ਦੇ ਲਈ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ ਸੀ, ਪਰੰਤੂ ਅਸੀਂ ਜਿਹੜਾ ਅਹਿਦ ਕੀਤਾ ਹੋਇਆ ਸੀ ਕਿ ਜਿਹੜਾ ਭ੍ਰਿਸ਼ਟਾਚਾਰ ਆ, ਖਾਸ ਕਰ ਐਜੂਕੇਸ਼ਨ ਜਿਹੜਾ ਮਹਿਕਮੇ ਦੇ ਵਿੱਚ ਜਾਂ ਐਜੂਕੇਸ਼ਨ ਸਿਸਟਮ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਆ, ਇਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ, ਇਹਦੇ ਨਾਲ ਸਾਡਾ ਜਿਹੜਾ ਪੰਜਾਬ ਹੈ ਉਹਦੇ ਉੱਪਰ ਅਸਰ ਪਊਗਾ, ਕਿਉਂਕਿ ਮੇਨ ਜੇ ਐਜੂਕੇਸ਼ਨ ਸਟਰੋਂਗ ਆ ਸਾਡੀ ਤਾਂ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਆਉਣ ਵਾਲਾ ਭਵਿੱਖ ਆ ਜਿਹੜਾ ਪੰਜਾਬ ਦਾ ਉਹ ਸਟਰੋਂਗ ਹੋਊਗਾ। ਪਰ ਦੇਖੋ, ਮੁੱਖ ਮੰਤਰੀ ਜੀ ਕਹਿੰਦੇ ਨੇ ਕਿ ਸਾਡੀ ਜਿਹੜੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਹੈ। ਸਭ ਤੋਂ ਵੱਡਾ ਭ੍ਰਿਸ਼ਟਾਚਾਰ ਪੰਜਾਬ ਦੇ ਆਦਰਸ਼ ਸਕੂਲਾਂ ਦੇ ਵਿੱਚ ਹੋ ਰਿਹਾ। ਅਸੀਂ ਵਿਦ ਸਬੂਤ ਸਾਰੇ ਤੱਥ ਨੇ ਜਿਹੜੇ ਅਸੀਂ ਡੇਢ ਸਾਲ ਤੋਂ ਐਜੂਕੇਸ਼ਨ ਜਿਹੜਾ ਮਹਿਕਮੇ ਨੇ ਸਭ ਜਾਂ ਮਿਨਿਸਟਰਸ ਨੇ ਉਹਨਾਂ ਤੱਕ ਪ੍ਰੋਵਾਈਡ ਕਰਾਏ ਨੇ, ਪਰ ਸਾਡੀ ਕੋਈ ਵੀ ਕਿਤੇ ਸੁਣਵਾਈ ਨਹੀਂ ਹੋਈ। ਤਾਂ ਇਹ ਚੀਜ਼ ਦਾ ਜਿਹੜਾ ਦਬਾਅ ਸੀ ਉਹ ਮੈਨੇਜਮੈਂਟ ਮੰਨਦੀ ਰਹੀ ਤੇ ਉਹਨਾਂ ਨੇ ਪੱਚੀ ਇੱਕੀ ਜਨਵਰੀ ਨੂੰ ਇੱਕੀ ਜਨਵਰੀ ਨੂੰ ਕਿ ਇਹ ਜਿਹੜਾ ਮਸਲਾ ਹੈ, ਜਦੋਂ ਅਸੀਂ ਟੀਚਰ ਬਾਕੀ ਟੀਚਰ ਵੀ ਇਹਦੇ ਖਿਲਾਫ ਬੋਲਣੇ ਸ਼ੁਰੂ ਕੀਤੇ ਭ੍ਰਿਸ਼ਟਾਚਾਰ ਦੇ ਖਿਲਾਫ, ਕਿਉਂਕਿ ਸਾਡੇ ਉੱਪਰ ਜਦੋਂ ਮਾਪਿਆਂ ਦਾ ਪ੍ਰੈਸ਼ਰ ਸੀ ਕਿ ਬੱਚੇ ਨੂੰ ਵਰਦੀਆਂ, ਕਾਪੀਆਂ, ਕਿਤਾਬਾਂ ਨਹੀਂ ਮਿਲ ਰਹੀਆਂ, ਤਾਂ ਅਸੀਂ ਮਾਪਿਆਂ ਦੇ ਨਾਲ ਜਿਹੜਾ ਜਦੋਂ ਗੱਲਬਾਤ ਕੀਤੀ ਕਿ ਜੀ ਇਹਦੇ ਵਿੱਚ ਸਾਡੇ ਤੇ ਜਿਹੜਾ ਪੜ੍ਹਾਉਣ ਦੇ ਵਿੱਚ ਸਾਨੂੰ ਸਮੱਸਿਆ ਆ ਰਹੀ ਹੈ ਅਧਿਆਪਕਾਂ ਨੂੰ, ਤਾਂ ਜਿਹੜੀ ਮੈਨੇਜਮੈਂਟ ਸੀ ਉਹਨਾਂ ਨੇ ਇਹ ਚੀਜ਼ ਦਾ ਦੇਖਿਆ ਕਿ ਟੀਚਰ ਇਕੱਠੇ ਹੋ ਕੇ ਕਿਵੇਂ ਬੋਲੇ ਜਾਂ ਉਹਨਾਂ ਨੇ ਭ੍ਰਿਸ਼ਟਾਚਾਰ ਦੀ ਗੱਲ ਕਿਵੇਂ ਕੀਤੀ। ਤਾਂ ਇੱਕੀ ਜਨਵਰੀ ਨੂੰ ਉਹਨਾਂ ਨੇ ਮੈਨੂੰ, ਸੰਦੀਪ ਸਿੰਘ ਨੂੰ ਤੇ ਆਪਣਾ ਰਮਨਦੀਪ ਕੌਰ, ਉਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ ਸੀ। ਮਸਲਾ ਇਹਦੇ ਵਿੱਚ ਇਹ ਸੀ ਕਿ ਉਹ ਚਾਹੁੰਦੇ ਸੀ ਕਿ ਜੇਕਰ ਟੀਚਰ ਇਕੱਠੇ ਹੁੰਦੇ ਨੇ, ਉਹ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਨੇ, ਤਾਂ ਉਹਨਾਂ ਨੂੰ ਐਸੇ ਤਰ੍ਹਾਂ ਪਹਿਲਾਂ ਹੀ ਅਸੀਂ ਜਿਹੜਾ ਟੀਚਰਾਂ ਨੂੰ ਬਾਹਰ ਕੱਢ ਕੇ ਉਹਨੂੰ ਰੋਕਿਆ ਜਾ ਸਕੇ। ਤਾਂ ਇਸੇ ਮਸਲੇ ਦੇ ਤਹਿਤ ਜਿਹੜੇ ਸਾਡੇ ਅਧਿਆਪਕ ਸੀ ਤਾਂ ਉਹਨਾਂ ਨੇ ਸਾਡਾ ਸਾਥ ਦਿੱਤਾ ਕਿ ਜੇਕਰ ਤੁਸੀਂ ਇਸ ਤਰ੍ਹਾਂ ਗਲਤ ਤਰੀਕੇ ਦੇ ਨਾਲ ਤੁਸੀਂ ਟੀਚਰਾਂ ਨੂੰ ਬਾਹਰ ਕੱਢੋਗੇ ਤਾਂ ਕੱਲ ਨੂੰ ਤੁਸੀਂ ਜਿਹੜਾ ਬਿਲਕੁਲ ਦੂਜੇ ਟੀਚਰਾਂ ਦੇ ਉੱਪਰ ਵੀ ਇਸ ਤਰ੍ਹਾਂ ਹੀ ਜਿਹੜਾ ਸ਼ੋਸ਼ਣ ਕਰੋਗੇ। ਮਸਲਾ ਇਹਦੇ ਵਿੱਚ ਇਹ ਸੀ ਸਰ, ਇਹ ਜਿਹੜੀ ਮੈਨੇਜਮੈਂਟ ਆ ਇਹ ਸੱਤਰ ਤੀਹ ਦੇ ਅਨੁਪਾਤ ਨਾਲ ਸਕੂਲ ਚੱਲਦੇ ਆ। ਸਤਾਈ ਲੱਖ ਰੁਪਇਆ ਸੱਤਰ ਪਰਸੈਂਟ ਸਰਕਾਰ ਦੇ ਰਹੀ ਹੈ ਤੇ ਤੀਹ ਪਰਸੈਂਟ ਜਿਹੜਾ ਦਸ ਲੱਖ ਕੋਲੋਂ ਜਿਹੜਾ ਮੈਨੇਜਮੈਂਟ ਨੇ ਪਾਉਣਾ ਹੁੰਦਾ। ਪਰ ਇਹਨਾਂ ਸਕੂਲਾਂ ਦੇ ਵਿੱਚ ਉਲਟ ਹੋ ਕੀ ਰਿਹਾ ਕਿ ਦਸ ਪਰਸੈਂਟ ਤੀਹ ਪਰਸੈਂਟ ਪਾਉਣ ਦੀ ਥਾਂ ਤੇ ਸੱਤਰ ਪਰਸੈਂਟ ਸਤਾਈ ਲੱਖ ਦੇ ਵਿੱਚੋਂ ਇਹ ਮੈਨੇਜਮੈਂਟ ਦਸ ਤੋਂ ਪੰਦਰਾਂ ਲੱਖ ਰੁਪਏ ਦਾ ਜਿਹੜਾ ਘਪਲਾ ਉਹ ਕਰ ਰਹੀ ਸੀ। ਕੁਝ ਜਿਹੜੇ ਪ੍ਰਾਈਵੇਟ ਘਰਾਣੇ ਨੇ ਜਿਹੜੇ ਇਹਨਾਂ ਨੂੰ ਚਲਾ ਰਹੇ ਨੇ ਸਕੂਲਾਂ ਨੂੰ, ਉਹ ਉਹਨਾਂ ਦੇ ਪ੍ਰੂਫ ਅਸੀਂ ਮਾਪਿਆਂ ਦੇ ਨਾਲ ਮਿਲ ਕੇ ਅਧਿਆਪਕਾਂ ਨੇ ਡੀਸੀ ਦਫ਼ਤਰ ਦੇ ਵਿੱਚ ਵਿਦ ਪ੍ਰੂਫ ਦਿੱਤੇ।
ਪਰ ਪੱਚੀ ਫਰਵਰੀ ਦੀ ਰਿਪੋਰਟ ਦੇ ਵਿੱਚ, ਜੋ ਕਿ ਡੀਸੀ ਸਾਹਿਬ ਨੇ ਆਪ ਰਿਪੋਰਟ ਬਣਾਈ ਆ, ਉਹਦੇ ਵਿੱਚ ਮੈਨੇਜਮੈਂਟ ਆ ਜਿਹੜੀ ਉਹ ਦੋਸ਼ੀ ਪਾਈ ਗਈ ਆ ਕਿ ਉਹ ਟੀਚਰਾਂ ਦੇ ਜਿਹੜੇ ਖਾਤੇ ਆ ਉਹ ਮੈਨੇਜਮੈਂਟ ਦੇ ਕੋਲ ਨੇ ਤੇ ਉਹ ਖੁਦ ਆਪਰੇਟ ਕਰਕੇ ਉਹ ਜਿਹੜੇ ਖਾਤਿਆਂ ਦੇ ਵਿੱਚੋਂ ਪੈਸੇ ਕਢਾਉਂਦੀ ਆ ਮੈਨੇਜਮੈਂਟ, ਯਾਨੀ ਕਿ ਟੀਚਰਾਂ ਦੇ ਖਾਤੇ ਵਿੱਚ ਸ਼ੋਅ ਕੀਤਾ ਜਾਂਦਾ ਤੇ ਟੀਚਰਾਂ ਦੇ ਖਾਤੇ ਆ ਜਿਹੜੇ ਉਹ ਮੈਨੇਜਮੈਂਟ ਦੇ ਆਪਦੇ ਬੰਦਿਆਂ ਦੇ ਕੋਲੇ ਕਬਜ਼ੇ ਦੇ ਵਿੱਚ ਆ। ਤੇ ਮੈਨੇਜਮੈਂਟ ਉਹਦੇ ਵਿੱਚ ਦੋਸ਼ੀ ਪਾਈ ਗਈ ਹੈ ਕਿ ਜਿਹੜੀ ਮੈਨੇਜਮੈਂਟ ਆ ਉਹਨੇ ਜਿਹੜੇ ਆਪਣੀ ਉਹਦੇ ਵਿੱਚ ਮੇਨਲੀ ਜੀ ਇੱਕ ਤਾਂ ਫੀਸਾਂ ਭਰਾਈਆਂ ਨੇ, ਫੀਸਾਂ ਜਿਹੜੀਆਂ ਉਹ ਇਲੀਗਲ ਤਰੀਕੇ ਦੇ ਨਾਲ ਇੱਕੀ ਸੌ ਰੁਪਏ ਦਸਵੀਂ ਦੇ ਬੱਚਿਆਂ ਤੋਂ ਫੀਸ ਭਰਾਈ ਗਈ ਆ ਤੇ ਤਿੰਨ ਸੌ ਰੁਪਏ ਨੌਵੀਂ ਦੇ ਬੱਚਿਆਂ ਤੋਂ ਪਰ ਬੱਚਾ ਜਿਹੜੀ ਫੀਸ ਭਰਾਈ ਗਈ ਆ। ਤਕਰੀਬਨ ਦੋ ਤੋਂ ਢਾਈ ਲੱਖ ਰੁਪਏ ਜਿਹੜਾ ਇਸ ਤਰ੍ਹਾਂ ਉਹ ਲੀਗਲ ਫੀਸ ਭਰਾਈ ਗਈ, ਜਿਹੜੀ ਕਿ ਸਕੂਲਾਂ ਦੇ ਕਾਨੂੰਨ ਦੇ ਮੁਤਾਬਕ ਨਹੀਂ ਭਰਾਈ ਜਾਂਦੀ, ਉਹਦੇ ਵਿੱਚ ਵੀ ਦੋਸ਼ੀ ਪਾਈ ਗਈ ਆ। ਤਿੰਨ ਸਾਲ ਤੋਂ ਕਿਤਾਬਾਂ ਜਿਹੜੀਆਂ ਬੱਚਿਆਂ ਨੂੰ ਨਹੀਂ ਮੁਹੱਈਆ ਕਰਾਈਆਂ ਗਈਆਂ, ਉਹਦੇ ਵਿੱਚ ਮੈਨੇਜਮੈਂਟ ਦੋਸ਼ੀ ਪਾਈ ਗਈ ਆ। ਤੇ ਇਸ ਤੋਂ ਇਲਾਵਾ ਵਰਦੀਆਂ ਜਿਹੜੀਆਂ ਤੇ ਕਿਤਾਬਾਂ ਹਰ ਸਾਲ ਨਵੀਆਂ ਦੇਣੀਆਂ ਹੁੰਦੀਆਂ ਤੇ ਤਿੰਨ ਸਾਲ ਤੋਂ ਬੱਚਿਆਂ ਨੂੰ ਜਿਹੜੀਆਂ ਕਿਤਾਬਾਂ ਨਹੀਂ ਦਿੱਤੀਆਂ ਗਈਆਂ। ਡੀਸੀ ਸਾਹਿਬ ਦੀ ਰਿਪੋਰਟ ਦੇ ਵਿੱਚ ਪੱਚੀ ਫਰਵਰੀ ਨੂੰ ਮੈਨੇਜਮੈਂਟ ਦੋਸ਼ੀ ਪਾਈ ਜਾਂਦੀ ਆ। ਅਸੀਂ ਇਸ ਸੰਘਰਸ਼ ਦੇ ਵਿੱਚੋਂ ਲੰਮਾ ਸਾਹ ਲਿਆ ਕਿ ਚਲੋ ਹੁਣ ਕਾਨੂੰਨ ਹੈ ਉਹ ਆਪਦਾ ਜਿਹੜਾ ਕੋਈ ਨਾ ਕੋਈ ਪ੍ਰਕਿਰਿਆ 'ਚ ਪਊਗਾ, ਪਰ ਹੋਇਆ ਉਲਟ। ਪੱਚੀ ਫਰਵਰੀ ਤੋਂ ਬਾਅਦ ਉਲਟਾ ਇਹ ਜਿਹੜੇ ਸਾਡੇ ਟੀਚਰ ਸੀ ਜਾਂ ਦਰਜਾਚਾਰ ਕਰਮਚਾਰੀ ਸੀ, ਉਹਨਾਂ ਦੇ ਉੱਪਰ ਅਤਿਆਚਾਰ ਹੋਣ ਲੱਗੇ, ਉਹਨਾਂ ਨੂੰ ਟੌਰਚਰ ਕੀਤਾ ਜਾਣ ਲੱਗਿਆ। ਛੱਬੀ ਤਰੀਕ ਨੂੰ, ਛੱਬੀ ਮਾਰਚ ਨੂੰ ਇਹਨਾਂ ਟੀਚਰਾਂ ਦੇ ਉੱਪਰ ਜਿਹੜਾ ਬਹੁਤ ਜ਼ਿਆਦਾ ਜ਼ਬਰ ਕੀਤਾ ਗਿਆ ਬਠਿੰਡਾ ਪ੍ਰਸ਼ਾਸਨ ਦੇ ਵਿਰੁੱਧ ਭ੍ਰਿਸ਼ਟਾਚਾਰ ਮੈਨੇਜਮੈਂਟ ਨੂੰ ਬਚਾਉਣ ਦੇ ਲਈ, ਤੇ ਇਹਨਾਂ ਟੀਚਰਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਤੋਂ ਬਾਅਦ ਇਹ ਟੀਚਰ ਨੇ ਜਿਹੜੇ ਇਹਨਾਂ ਨੇ ਅਹਿਦ ਕੀਤਾ ਕਿ ਅਸੀਂ ਜਿੰਨਾ ਚਿਰ ਇਹ ਲੜਾਈ ਜਿੱਤਦੇ ਨਹੀਂ ਤੇ ਭ੍ਰਿਸ਼ਟਾਚਾਰੀਆਂ ਨੂੰ ਅਸੀਂ ਜੇਲ੍ਹ ਦੇ ਵਿੱਚ ਭੇਜਦੇ ਨਹੀਂ ਤਾਂ ਅਸੀਂ ਇਹ ਲੜਾਈ ਜਾਰੀ ਰੱਖਾਂਗੇ। ਇਸ ਤੋਂ ਬਾਅਦ ਪੰਜ ਅਪ੍ਰੈਲ ਨੂੰ ਜਿਹੜਾ ਮੈਨੇਜਮੈਂਟ ਦੇ ਸ਼ਹਿ ਦੇ ਉੱਪਰ ਜਾਂ ਬਠਿੰਡਾ ਪ੍ਰਸ਼ਾਸਨ ਨੇ ਫਿਰ ਦੁਬਾਰਾ ਤੋਂ ਜ਼ਬਰ ਕੀਤਾ ਤੇ ਤੇਰਾਂ ਮਹੀਨਿਆਂ ਦੀ ਬੱਚੀ ਸਮੇਤ ਜਿਹੜਾ ਟੀਚਰਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਉਹਦੇ ਵਿੱਚ ਮੇਨਲੀ ਉਹਨਾਂ ਨੇ ਮੈਨੂੰ ਜ਼ਿਆਦਾ ਟਾਰਗੇਟ ਇਸ ਲਈ ਕੀਤਾ, ਵੈਸੇ ਤਾਂ ਸਾਰੇ ਟੀਚਰਾਂ ਨੂੰ ਟਾਰਗੇਟ ਕੀਤਾ, ਉਹਦੇ ਵਿੱਚ ਮੇਰੀ ਤੇਰਾਂ ਮਹੀਨਿਆਂ ਦੀ ਬੱਚੀ ਨੂੰ, ਮੇਰੇ ਜੀਵਨ ਸਾਥੀ ਨੂੰ, ਮੇਰੀ ਮਾਤਾ ਨੂੰ ਜੇਲ੍ਹ ਦੇ ਵਿੱਚ ਸਿੱਟਿਆ ਗਿਆ ਤੇ ਬਾਕੀ ਹੋਰ ਜਿਹੜੇ ਟੀਚਰ ਸੀ ਸਾਡੇ ਲੇਡੀਜ਼ ਅਧਿਆਪਕ ਤੇ ਜੈਂਟਸ ਅਧਿਆਪਕ, ਉਹਨਾਂ ਨੂੰ ਮਹੀਨਾ ਮਹੀਨਾ ਜਿਹੜਾ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਮਸਲਾ ਇਹ ਹੈ ਕਿ ਜਿਨ੍ਹਾਂ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਚੱਕੀ ਉਹ ਜੇਲ੍ਹਾਂ ਦੇ ਵਿੱਚ ਅਧਿਆਪਕ ਰੋਲ ਰਹੇ ਨੇ, ਜਿਹੜੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਦੀ ਪੋਲ ਖੋਲ੍ਹਦਾ, ਤੇ ਜਿਹੜੇ ਮੈਨੇਜਮੈਂਟ ਨੇ ਭ੍ਰਿਸ਼ਟਾਚਾਰ ਕੀਤਾ, ਕਰੋੜਾਂ ਦਾ ਘਪਲਾ ਕੀਤਾ, ਉਹ ਜਿਹੜੀ ਹਲੇ ਤੱਕ ਉਹਦੇ ਉੱਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ। ਉਹਨਾਂ ਤੋਂ ਸਕੂਲ ਵੀ ਜਿਹੜੇ ਛੁਡਾਏ ਨਹੀਂ ਗਏ। ਉਹਨਾਂ ਨੇ ਇਹ ਲਿਖ ਕੇ ਦਿੱਤਾ ਕਿ ਜਿਹੜਾ ਸਕੂਲ ਨੇ ਅਸੀਂ ਟੀਚਰਾਂ ਦੇ ਜਿਹੜੇ ਟੀਚਰ ਨੇ ਉਹ ਮਾਹੌਲ ਖਰਾਬ ਕਰ ਰਹੇ ਨੇ, ਅਸੀਂ ਜਿਹੜਾ ਸਕੂਲ ਦਾ ਪ੍ਰਬੰਧਨ ਨਹੀਂ ਚਲਾ ਸਕਦੇ, ਤਾਂ ਉਹਨਾਂ ਨੇ ਇਹ ਕਹਿ ਕੇ ਛੱਡਿਆ, ਯਾਨੀ ਕਿ ਪ੍ਰਸ਼ਾਸਨ ਨੇ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ। ਬਾਕੀ ਬਾਕੀ ਸਰ ਸਾਡੇ ਉੱਪਰ ਜਿਹੜੇ ਐਲੀਗੇਸ਼ਨ ਲੱਗਦੇ ਨੇ ਜ਼ਿਆਦਾਤਰ ਕੁਆਲੀਫਿਕੇਸ਼ਨ ਦੇ, ਤੁਸੀਂ ਸਰ ਅਖਬਾਰਾਂ ਦੇ ਵਿੱਚ ਆਹ ਦਿਨਾਂ ਦੇ ਵਿੱਚ ਜਿਹੜੀਆਂ ਖਬਰਾਂ ਪੜ੍ਹੀਆਂ ਹੋਣਗੀਆਂ, ਬਠਿੰਡਾ ਡਿਸਟ੍ਰਿਕਟ ਦੇ ਵਿੱਚ ਸਾਡੇ ਸਕੂਲ ਨੇ ਟੌਪ ਕੀਤਾ। ਜਿੰਨੇ ਵੀ ਪੰਜਾਬ ਦੇ ਵਿੱਚ ਆਦਰਸ਼ ਸਕੂਲ ਨੇ ਟੈਂਥ ਦੇ ਜਿਹੜਾ ਰਿਜ਼ਲਟ ਆ, ਉਹਦੇ ਵਿੱਚੋਂ ਸਾਡੇ ਸਕੂਲ ਨੇ ਟੌਪ ਕੀਤਾ। ਇਹ ਸਾਡੀ ਕੁਆਲੀਫਿਕੇਸ਼ਨ ਨੂੰ ਦਰਸਾਉਂਦਾ। ਖੁਦ ਸਾਡੇ ਜਿਹੜੇ ਡੀਸੀ ਸਾਹਿਬ ਨੇ ਇੱਥੋਂ ਦੇ, ਉਹ ਸਾਡੇ ਸਕੂਲ ਦੇ ਬੱਚਿਆਂ ਨੂੰ ਫਤਿਹ ਗਰੁੱਪ ਦੇ ਵਿੱਚ ਕੱਲ ਸਨਮਾਨਿਤ ਕਰਕੇ ਗਏ ਨੇ, ਜਿਹਦੇ ਵਿੱਚ ਸਾਡੇ ਸਕੂਲ ਦੇ ਲਗਭਗ ਚਾਲੀ ਤੋਂ ਪੰਤਾਲੀ ਬੱਚੇ ਉਹ ਸੀ ਜਿਨ੍ਹਾਂ ਦੇ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਸੀ। ਇੱਕ ਪਾਸੇ ਸਾਨੂੰ ਪ੍ਰਸ਼ਾਸਨ ਜਿਹੜਾ ਅਯੋਗ ਕਹਿ ਕੇ ਸਾਡਾ ਭੰਡੀ ਪ੍ਰਚਾਰ ਕਰ ਰਿਹਾ, ਯਾਨੀ ਕਿ ਉਹ ਮਾਈਂਡ ਕਨਵਰਟ ਕਰ ਰਿਹਾ ਭ੍ਰਿਸ਼ਟਾਚਾਰੀ ਮੈਨੇਜਮੈਂਟ ਤੋਂ। ਇੱਕ ਪਾਸੇ ਸਾਡੇ ਹੀ ਪੜ੍ਹਾਏ ਹੋਏ ਬੱਚੇ ਜਿਨ੍ਹਾਂ ਨੇ ਨੱਬੇ ਤੋਂ ਪਚਾਨਵੇਂ ਪਚਾਨਵੇਂ ਪਰਸੈਂਟ ਸੀਬੀਐਸਈ ਦੇ ਵਿੱਚ ਪ੍ਰਾਪਤ ਕੀਤੇ, ਉਹਨਾਂ ਨੂੰ ਉਹੀ ਡੀਸੀ ਸਾਹਿਬ ਨੇ ਜਿਹੜੇ ਉਹ ਸਨਮਾਨਿਤ ਕਰ ਰਹੇ ਨੇ। ਖੁਦ ਸਾਡੇ ਪੜ੍ਹਾਏ ਹੋਏ ਬੱਚਿਆਂ ਨੇ ਪੰਜਾਬੀ, ਜਿਹੜੇ ਕਿ ਅੱਜ ਪੰਜਾਬ ਦੇ ਸਕੂਲਾਂ ਦੇ ਵਿੱਚ ਤਕਰੀਬਨ ਪੈਂਤੀ ਸੌ ਬੱਚਾ ਪੰਜਾਬੀ ਦੇ ਵਿੱਚੋਂ ਜਿਹੜਾ ਫੇਲ ਹੋਇਆ, ਪਰ ਸਾਡੇ ਸਕੂਲ ਦੇ ਵਿੱਚ ਦੋ ਬੱਚਿਆਂ ਨੇ ਜਿਹੜਾ ਸੌ ਦੇ ਵਿੱਚੋਂ ਸੌ ਨੰਬਰ ਪ੍ਰਾਪਤ ਕੀਤਾ ਤੇ ਬਾਕੀ ਜਿਹੜੇ ਬੱਚੇ ਨੇ ਅਠਾਨਵੇਂ ਤੋਂ ਲੈ ਕੇ ਸਤਾਨਵੇਂ ਪਚਾਨਵੇਂ ਤੋਂ ਉੱਪਰ ਉਹਨਾਂ ਦੇ ਜਿਹੜੇ ਨੰਬਰ ਆਏ ਨੇ। ਇਹ ਸਾਡੇ ਇਹਨਾਂ ਅਧਿਆਪਕਾਂ ਦੀ ਮਿਹਨਤ ਤੇ ਕੁਆਲੀਫਿਕੇਸ਼ਨ ਨੂੰ ਦਰਸਾਉਂਦਾ।
ਅੱਛਾ, ਟੋਟਲ ਤੁਹਾਡੇ ਸਕੂਲ ਵਿੱਚ ਕਿੰਨੇ ਕਰਦੇ ਹੋਏ?
ਨੇ ਜੀ। ਉਹਦੇ ਵਿੱਚੋਂ ਸਰ ਅਸੀਂ ਜਿਹੜੇ ਭ੍ਰਿਸ਼ਟਾਚਾਰ ਦੇ ਖਿਲਾਫ ਬੋਲੇ ਸੀ, ਇਕਹੱਤਰ ਅਧਿਆਪਕ ਨੇ ਜਿਹੜੇ ਦਰਜਾ ਦਰਜਾ ਚਾਰ ਕਰਮਚਾਰੀਆਂ ਸਮੇਤ ਉਹ ਜਿਹੜੇ ਟਰਮੀਨੇਟ ਕਰ ਦਿੱਤੇ।